ਆਹ
ਉਹ ਆ ਸਰ, ਉਹ ਪਰੇ
ਆਹ ਆ ਕਾਲੀ ਜੀ ਆਹ
ਇਹ ਵੀ ਆਪਣੀ ਦੋ ਆ ਜੀ।
ਇਹਨਾਂ ਦੀ ਗੱਡੀ ਦੀ ਚਾਬੀ ਲੈ ਲਓ।
Hello sir. Sir ਤੁਸੀਂ ਚਲੋ ਹਨਾ, ਹੁਣ ਇਹ ਤਾਂ ਲੋਕ ਪੱਖੀ ਮਸਲਾ ਸੀ, ਇਹ ਕਿਹੜਾ ਸਰ ਕੋਈ ਮੇਰਾ ਪਰਸਨਲ ਆ ਜੀ ਜਾਂ ਕਿਸੇ ਦਾ ਵਾ ਜਾਂ ਕੋਈ ਲੀਡਰ ਵਾਲੀ ਸਿਆਸਤ ਆ ਵੀ ਆਪਾਂ ਸਿਆਸਤ ਚਮਕਾਉਣੀ ਆ ਸਰ। ਇਹ ਤਾਂ ਹਰ ਇੱਕ ਬੰਦੇ ਦਾ ਫਰਜ਼ ਆ ਜੀ। ਪਾਣੀ ਸਰ ਤੁਸੀਂ ਵੀ ਪੀਣਾ, ਅਸੀਂ ਵੀ ਪੀਣਾ, ਹੋਰ ਵੀ ਸਾਰੇ ਅਫਸਰਾਂ ਨੇ ਵੀ ਪੀਣਾ ਸਰ।
ਪਾਣੀਆਂ ਦੇ ਪਿਆ ਤਾਂ ਹੈ ਕੀ ਆ।
ਨਹੀਂ, ਇਹ ਤਾਂ ਹੀ ਬਚੂਗਾ ਜੀ ਇਹ ਧਰਤੀ। ਉਹ ਬੁਰਾ ਹਾਲ ਆ, ਕਾਲਾ ਪਾਣੀ ਆ। ਮੈਂ ਤੁਹਾਡੇ ਕੋਲ ਵੀਡੀਓ ਦਿਖਾਉਂਦਾ ਮੈਂ ਆ, ਤੁਸੀਂ ਦੇਖ ਕੇ ਮੈਨੂੰ ਦੱਸ ਦਿਓ ਵੀ ਆਹ ਲਓ ਜਨਾਬ ਬੇਟਾ, ਮਤਲਬ ਆ ਤੁਸੀਂ ਆ ਦੇਖ ਲਓ, ਮੈਂ ਤੁਹਾਨੂੰ ਦਿਖਾ ਦੇਣਾ ਵੀ ਕੀ ਹਾਲ ਆ ਪਾਣੀ ਦਾ।
ਠੀਕ ਆ, ਇਹ ਕਿੱਥੇ ਬੈਠੇ
ਤੁਸੀਂ
ਚਲੋ
ਆਓ ਜੀ ਬਾਈ ਜੀ।
ਆਓ ਛੋਟੇ ਵੀਰ, ਚਲੋ
ਚੱਲਦੇ ਸਰ, ਆ ਲਓ, ਆ ਦੇਖ ਲਓ ਸਰ, ਆ ਦੱਸੋ ਆ ਪਾਣੀ ਪੀਤਾ ਜਾਊਗਾ ਇੱਥੇ ਵੀ?
ਆਪਾਂ ਉੱਥੇ ਦੇਖਦੇ ਆਂ ਬੈਠ ਕੇ।
ਆ ਤੁਸੀਂ ਦੇਖੋ ਅਸੀਂ ਸਰ।
ਚਲੋ
ਆਓ ਛੋਟੇ।
ਚਲੋ ਜੀ।
ਚੱਲੀਏ।
ਉਹ ਬੱਸ ਜੀ ਤੇ ਹੈਗੀ ਜਗ੍ਹਾ।
ਵਾਧੂ ਹੈਗੀ।
ਗੱਡੀ ਫਿਰ ਖੜੀ ਰਹਿਣ ਦੇਣਾ, ਕੋਈ ਚੱਕ ਲਾਂਗੇ ਅਸੀਂ ਮੁੜਦੀ ਕਰਾ ਸਰ, ਮੁੜਦੀ ਕਰਾ ਚੱਕ ਲਾਂਗੇ ਅਸੀਂ।
ਹਾਂ ਐਂ ਕਰ ਲਓ, ਗੱਡੀ ਖੜਨੀ ਆ ਖੜੀ ਰਹਿਣ ਦੇ ਆਪਣੇ।
ਜਾਣਾ ਕਿੱਥੇ ਸਰ ਹੁਣ, ਲੈ ਕੇ ਕਿੱਥੇ ਜਾ ਰਹੇ ਹੋ? ਜਗਰਾਵੀਂ ਜਾਣਾ ਜੀ, ਕਿੱਧਰ ਨੂੰ ਜਾਣਾ ਫਿਰ?
ਆ ਜਾਓ ਆਪਾਂ ਤੁਹਾਡਾ ਉੱਥੇ ਗੇੜਾ ਕਢਾ ਲਿਆਉਂਦੇ
ਹਾਂ ਚਲੋ ਮਾਚੀ ਆ ਸਰ।
ਹੈਲੋ
ਗੱਡੀ ਨਾ ਵੀ ਸਾਈਡ ਤੇ ਕਰ ਦਿਓ ਜੀ ਫਿਰ।
ਕਰਦਾ ਮੈਂ, ਤੂੰ ਵੀ ਲਾਣਾ ਸਾਈਡ ਤੇ
ਉਹ ਤਾਂ ਖੜੀ ਆ, ਆਹ ਸਾਈਡ ਤੇ ਕਰ ਦਿਓ।
ਆਪਣੇ ਅਮਰਜੀਤ, ਅਸੀਂ ਆ
ਖੜੀ।
ਚੱਲੀ ਜਾਂਦਾ ਤੂੰ ਆਪਣੇ ਵਾਲੇ ਕੋਲ, ਚਾਬੀ ਤੇਰੇ ਕੋਲੇ ਨਾ।
ਜਿੱਥੇ ਮੱਲੇ ਵਾਲਾ ਬੱਸ ਤੁਸੀਂ ਉੱਪਰ, ਤੁਸੀਂ ਉੱਥੇ ਬੱਸ ਸਟੈਂਡ ਚੌਕੀ ਪਹੁੰਚੋ।
ਗੱਲ ਸੁਣੋ, ਕੋਟ ਕੱਢ ਕੇ
ਨਾ ਨਾ, ਪਹੁੰਚ ਜਾਓ ਬੱਸ ਸਟੈਂਡ ਚੌਕੀ, ਉੱਥੇ ਆ ਜਾਓ। ਚਲੋ ਯਾਰ
ਲੈ ਮੋੜ ਹੀ ਲੈ ਫਿਰ ਉਹ ਆਪਣੇ ਵਾਲੇ ਵੀ ਜਗਰਾਉਂ।
ਨਾਲ ਬਹਿ ਜਾਓ ਇੱਕ ਜਣਾ,
ਆਓ ਯਾਰ।
ਨਹੀਂ, ਇਹ ਨਹੀਂ ਸਰ ਸਾਡੋਂ, ਨਹੀਂ ਨਹੀਂ,
ਤੁਸੀਂ ਤਾਂ ਨਹੀਂ ਕਾਲੇ ਪਾਣੀ ਵਾਲੇ?
ਕਾਲੇ ਕੱਪੜੇ।
ਇੱਕ ਜਣਾ ਨਾਲ। ਗੱਡੀ ਮੋੜਨੀ ਹੈਗੀ ਜਗਰਾਉਂ, ਪੁੱਛ ਲਾ ਮਾੜਾ ਜਿਹਾ, ਨਾਲ
ਹਾਂਜੀ ਲਾਲੀ ਜੀ
ਮੈਂ ਕਹਿੰਦਾ ਹੈਲੋ,
ਇੱਕ ਜਣਾ ਬਹਿ ਜਾਊਗਾ।
ਬਾਈ ਬੈਠੋ ਤੁਸੀਂ, ਇੱਕ ਬਿਠਾਓ ਯਾਰ।
ਜੇ ਜਗਰਾਉਂ ਜਾਣਾ ਗੱਡੀ ਲੈ ਚਲੀਏ, ਚਾਬੀ ਦੇ ਦੇ ਯਾਰ, ਬਾਈ ਵਾਲੀ ਦੀ ਵੀ ਦੇ ਦੇਣਾ।
ਹੈਲੋ, ਇੱਥੇ ਕਾਲੇ ਪਾਣੀ ਦਾ ਮੋਰਚਾ ਚੱਲਦਾ।
ਉਹ ਨਵੀਂ ਕੋਲੇ ਉਹ।
ਹਾਂ ਕਰਦਾ ਕਰਦਾ।
ਆਓ ਜੀ ਆਓ।
ਅਰੇ ਚਲੋ ਯਾਰ।
ਇੱਕ ਮਿੰਟ ਸਰ, ਉਹ ਚਾਬੀ ਨਵੀਂ ਇੱਧਰ ਦੇ ਦੇ, ਚਾਬੀ ਦੇ ਦੇ ਗੱਡੀ ਦੀ।
ਹੋਰ ਜੀ ਲੰਘ ਯਾਰ, ਜੋ ਮੇਰੇ ਤਾਂ ਗੋਡੇ ਨਹੀਂ ਦੇਤੀ ਗੱਡੀ ਲਿਆਉਂਦੇ, ਕੋਈ ਨਹੀਂ, ਆ ਜਾਓ ਹੁਣ ਗੱਡੀ।
ਚਾਬੀ ਖੋਲੀ ਨਾ।
ਉਹ ਸੁੱਖ ਵੀਰਾ ਕਹਿੰਦਾ ਦੇ।
ਲਓ ਜੀ, ਧੰਨਵਾਦ। ਬਹਿ ਜਾ, ਬਹਿ ਜਾ ਉੱਥੇ। ਸੋ ਕਾਲੇ ਪਾਣੀ ਵਾਲੇ ਮਸਲੇ ਦੇ ਵਿੱਚ ਬੜੀ ਗੰਭੀਰ ਜਿਹੜੀ ਸਿਆਸਤ ਹੋ ਰਹੀ ਹੈ, ਪੰਜਾਬ ਸਰਕਾਰ ਸੁੱਤੀ ਪਈ ਹੈ, ਤੁਹਾਨੂੰ ਪਤਾ ਸਾਰਿਆਂ ਨੂੰ। ਤੇ ਮੇਰੇ ਨਾਲ ਬਾਈ ਸੁਖਵਿੰਦਰ ਪੀਪੀ, ਹੋਰ ਸਾਡੇ ਜਿਹੜੇ ਮੁੰਡੇ ਨੇ, ਪੁਲਿਸ ਨੇ ਅਰੈਸਟ ਕਰ ਲਿਆ। ਇਹ ਖਬਰ ਵੱਧ ਤੋਂ ਵੱਧ ਤੁਸੀਂ ਇਹਨੂੰ ਸਿਰੇ ਤੱਕ ਪਹੁੰਚਾ ਦਿਓ। ਤੇ ਜਿੱਦਾਂ ਕੋਈ ਕ੍ਰਾਈਮ ਕੀਤਾ ਹੁੰਦਾ ਹੈ, ਪੁਲਿਸ ਦੀਆਂ ਵੱਡੀਆਂ ਗੱਡੀਆਂ, ਸਾਰੀ ਪੁਲਿਸ ਇਸ ਕੰਮ ਨੂੰ ਲਾ ਦਿੱਤੀ
ਜਗਸੀਰ ਸਿੰਘ।
ਗਈ ਹੈ। ਪੁੱਛਗਿੱਛ ਹੋ ਰਹੀ ਹੈ ਤੇ ਕੱਲੇ ਕੱਲੇ ਤੋਂ।
ਜਗਰਾਉਂ ਕਿਹੜਾ ਮਹੱਲਾ?
ਲਓ ਜੀ, ਅਗਵਾਲ ਦਾ ਹੀ ਜਗਰਾਉਂ ਜੀ।
ਆਪਣਾ ਤੇਰਾ ਕਿਹੜਾ?
ਨਵੀ।
ਪੱਕਾ ਨਾਮ?
ਅਜੇ ਕੁਮਾਰ ਜੀ।
ਚੱਕ ਕੇ।
ਅਜੇ ਕੁਮਾਰ ਨਵੀ।
ਹਾਂਜੀ।
ਸਨ
ਸ਼੍ਰੀ ਨਰੇਸ਼ ਕੁਮਾਰ ਜੀ।
ਰੰਧਾਵੇ ਵੀ ਮੈਨੂੰ ਲੱਗਦਾ ਫੜੇ ਜਾ ਚੁੱਕੇ ਨੇ, ਮੇਰੇ ਕੋਲੇ ਪੁੱਜਿਆ ਸੁਨੇਹਾ। ਕੱਲ ਲੱਖਾ ਬਾਹਰ ਹੈ। ਉਹ ਭਰਾਵਾ ਸਾਈਡ ਤੇ ਸੀ, ਰਾਹ ਚੱਕ ਲਿਆ ਲੁਧਿਆਣੇ ਪਹੁੰਚਦਿਆਂ ਨੂੰ।
ਸਨ ਆਫ ਨਰੇਸ਼ ਕੁਮਾਰ।
ਹਾਂਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਧਰਮਕੋਟ।
ਧਰਮਕੋਟ।
ਹਾਂਜੀ।
ਖਾਸੀ।
ਹਾਂਜੀ।
ਫੋਨ ਨੰਬਰ ਕਿੰਨਾ?
ਜਿੱਦਾਂ ਕੋਈ ਕ੍ਰਾਈਮ ਕੀਤਾ ਹੁੰਦਾ, ਇੰਨੀ ਪੁਲਿਸ ਲਾ ਕੇ ਸਾਨੂੰ ਚੱਕਿਆ ਗਿਆ। ਤੁਸੀਂ ਦੇਖ ਸਕਦੇ ਹੋ ਡੀਐਸਪੀ, ਐਸਪੀ ਦੇ ਅਫਸਰਾਂ ਦੀ ਡਿਊਟੀ ਲਗਾਈ ਗਈ।
91 91। ਤੁਹਾਡਾ ਕੀ ਨਾਮ ਹੈ ਜੀ? ਸੁਖਵਿੰਦਰ ਸਿੰਘ।
ਭੰਡ ਸਰਕਾਰ ਨੂੰ ਦੇਖਣਾ ਪਊਗਾ। ਅਸੀਂ ਕੋਈ ਸਾਡਾ ਮਸਲਾ ਨਹੀਂ ਸੀ, ਇਹ ਗੰਭੀਰ ਮਸਲਾ ਹੈ। ਬਾਈ ਸੁਖਵਿੰਦਰ,
ਧਰਮਕੋਟ।
ਹਜੇ ਤੱਕ ਲੱਖੇ ਬਾਰੇ ਨਹੀਂ ਸਾਨੂੰ ਪਤਾ ਬਾਈ। ਮੈਂ ਤੇ ਬਾਈ ਸੁਖਵਿੰਦਰ ਅਸੀਂ।
ਫੋਨ ਨੰਬਰ ਕਿੰਨਾ?